ਮੁਰਦਾਬਾਦ, ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਵੀਂ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ! ਨਵੀਂ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ!
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਜੇ ਪਹੁੰਚੇ ਹਾਂ ਬਠਿੰਡਾ ਦੀ ਦਾਣਾ ਮੰਡੀ ਵਿਖੇ, ਪੱਲੇਦਾਰ ਇਕੱਠੇ ਹੋਏ ਨੇ। ਮੈਂ ਮੇਰੇ ਸਾਥੀ ਨੂੰ ਕਹੂੰਗਾ ਇੱਕ ਵਾਰੀ ਇਹ ਸਾਰੀਆਂ ਤਸਵੀਰਾਂ ਦਿਖਾ ਦੇਣ। ਪੰਜਾਬ ਭਰ ਦੇ ਇੱਥੇ ਆਪਣਾ ਜਿਹੜੇ ਇਹ ਹੈਗੇ ਨੇ ਪੱਲੇਦਾਰ, ਇਹ ਇੱਥੇ ਇਕੱਠੇ ਹੋਏ ਨੇ। ਕੀ ਇਹਨਾਂ ਦੀਆਂ ਮੰਗਾਂ ਨੇ, ਕਿਉਂ ਇਹ ਅੱਜ ਇਕੱਠੇ ਹੋਏ ਨੇ, ਕਿਉਂ ਇਹਨਾਂ ਵੱਲੋਂ ਰੋਸ ਰੈਲੀ ਕੀਤੀ ਜਾਣੀ ਹੈ? ਅਸੀਂ ਇਸ ਸੰਬੰਧ ਦੇ ਵਿੱਚ ਇਹ ਵੀ ਇਹਨਾਂ ਦਾ ਗੱਲ ਵੀ, ਵੀ, ਵੀ ਸਾਰੀ ਗੱਲ ਕਰਾਂ। ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਜਸਵੀਰ ਸਿੰਘ, ਮਾਨਸਾ ਡਿਪੂ ਪ੍ਰਧਾਨ ਮਾਨਸਾ।
ਜਸਵੀਰ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਹੈ ਤੁਹਾਡੇ ਵੱਲੋਂ ਅੱਜ ਰੋਸ ਮਾਰਚ ਵੀ ਕੀਤਾ ਜਾ?
ਇਹ ਕਿਹੜਾ ਸਾਡਾ ਇੱਕ ਰੋਸ ਮਾਰਚ ਹੈ ਜੀ? ਐਦੂੰ ਅਸੀਂ ਕਈ ਰੋਸ ਮਾਰਚ ਕੱਢ ਚੁੱਕੇ ਹਾਂ ਪੰਜਾਬ ਸਰਕਾਰ ਦੇ ਖਿਲਾਫ। ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਇਹ ਮਜ਼ਦੂਰਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ ਹੈ। ਦੋ ਹਜ਼ਾਰ ਬਾਰਾਂ ਤੋਂ ਲਾ ਕੇ ਲੇਬਰਾਂ ਆਪੋ ਆਪ ਦਾ ਕੰਮ ਕਰ ਰਹੀਆਂ ਨੇ। ਜੋ ਹੁਣ ਇਹ ਅ, ਸਰਕਾਰ ਨੇ, ਨਲਾਇਕ ਸਰਕਾਰ ਨੇ, ਅੱਡੋ ਅੱਡੀ ਸਿਸਟਮ ਸਾਡਾ ਚੱਲਦਾ ਸੀ। ਲੇਬਰ ਕਾਟਰੇਜ ਇਕੱਠੀ ਕਰਕੇ ਟਰੱਕਾਂ ਵਾਲੇ ਸੀ ਜਿਹੜੇ, ਉਹ ਆਪਦਾ ਅ, ਕਾਟਰੇਜ ਦਾ ਅਲੱਗ ਕਰੀ ਜਾਂਦੇ ਸੀ, ਜਿਹੜੀ ਲੇਬਰ ਸੀ ਉਹ ਆਪਦਾ ਟੈਂਡਰ ਅਲੱਗ ਕਰੀ ਜਾਂਦੀ ਸੀ। ਹੁਣ ਇਹ ਸਰਕਾਰ ਨੇ ਇਕੱਠੇ ਕਰਕੇ ਕਲਸਟਰ ਬਣਾਤੇ। ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਿਆ ਸੀਗਾ ਜੀ ਵੀ ਠੇਕੇਦਾਰੀ ਸਿਸਟਮ ਖਤਮ ਕਰਕੇ ਪੰਜਾਹ ਪਰਸੈਂਟ ਅਬੱਬ ਨਾਲ ਤੁਹਾਨੂੰ ਰੇਟ ਬਣਾ ਕੇ ਦੇਵਾਂਗੇ। ਪੰਜਾਬ ਸਰਕਾਰ ਨੇ ਪੰਜਾਹ ਪਰਸੈਂਟ ਅਬੱਬ ਨਾਲ ਪਾਲਿਸੀ ਕੱਢਤੀ ਵੀ ਮ- ਪੱਲੇਦਾਰਾਂ ਨੂੰ ਪੰਜਾਹ ਪਰਸੈਂਟ ਅਬੱਬ ਦੇ ਨਾਲ ਰੇਟ ਬਣਾ ਕੇ ਦੇਤੇ। ਇਹ ਜਿਹੜੇ ਅਫਸਰ ਨੇ ਜੀ, ਉਹਨਾਂ ਨੇ ਕੀ ਕਰਿਆ ਜੀ, ਦੋ ਘੰਟਿਆਂ ਬਾਅਦ ਉਹ ਕਹਿੰਦੇ ਵੀ ਪੰਜਾਹ ਨਹੀਂ, ਇਹ ਤੀਹ ਦੇਤਾ ਜੀ ਤੁਹਾਨੂੰ। ਹੁਣ ਇੱਕ ਤਾਂ ਅਸੀਂ ਉਹ ਮੰਗ ਕਰਦੇ ਹਾਂ ਜੀ ਵੀ ਜਿਹੜਾ ਪੰਜਾਹ ਪਰਸੈਂਟ ਦੀ ਪਾਲਿਸੀ ਕੱਢੀ ਸੀ, ਸਾਨੂੰ ਉਹੀ ਦਿੱਤੀ ਜਾਵੇ। ਰੇਟ ਰੇਟ ਵੀ ਸਾਡੇ ਵਧਾਏ ਜਾਣ ਜੀ, ਕਈ ਸਾਲ ਹੋ ਗਏ ਸਾਡੇ ਰੇਟ ਨਹੀਂ ਵਧੇ। ਸਾਡੀ ਦਿਹਾੜੀ ਚਾਰ ਤੋਂ ਪੰਜ ਸੌ ਰੁਪਇਆ ਬਣਦੀ ਆ। ਸਾਡੀ ਜਿਹੜੇ ਮੰਨ ਕੇ ਚਲੋ ਜੀ ਸਾਡਾ ਪਰਿਵਾਰ ਹੈ, ਉਹ ਚਾਰ ਵਜੇ ਉੱਠਦਾ ਜੀ, ਨਾਲ ਉਹਨਾਂ ਦੇ ਵੀ ਦੋ ਰੁਪਏ ਬਣਨੇ ਚਾਹੀਦੇ ਨੇ ਤੇ ਸਾਡੇ ਵੀ ਬਣਨੇ ਚਾਹੀਦੇ ਨੇ। ਸਾਡੀ ਤਾਂ ਆਪਦੀ ਦਿਹਾੜੀ ਨਹੀਂ, ਅਸੀਂ ਪਰਿਵਾਰ ਕਿਵੇਂ ਪਾਲਾਂਗੇ ਜੀ? ਚਾਰ ਪੰਜ ਸੌ ਰੁਪਏ ਨਾਲ ਮੋਟਰਸਾਈਕਲਾਂ 'ਚ ਤੇਲ ਵੀ ਪਾਉਣਾ, ਸਾਰਾ ਕੁਝ ਕਰਨਾ। ਅਸੀਂ ਦੁਬਾਰਾ ਫੇਰ ਕਹਿੰਦੇ ਹਾਂ, ਜੇ ਨਾ ਸਰਕਾਰ ਨੇ ਸਾਡੀ ਗੱਲਬਾਤ ਸੁਣੀ, ਐਦੂੰ ਵੱਡਾ ਇਕੱਠ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਕਰ ਸਕਦੇ ਹਾਂ।
ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਸੀਗੇ, ਜੇ ਆਪਾਂ ਗੱਲ ਕਰੀਏ ਮਜ਼ਦੂਰਾਂ ਦੀ, ਕਿਸਾਨਾਂ ਦੀ ਵੀ ਇਹਨਾਂ ਵੱਲੋਂ ਗੱਲ ਕੀਤੀ ਗਈ ਸੀ, ਲੇਕਿਨ ਹੁਣ ਅੱਜ ਕੱਲ੍ਹ ਜਿਹੜੇ ਨੇ ਮਜ਼ਦੂਰਾਂ ਨੂੰ ਕੁਝ ਨਹੀਂ ਮਿਲ ਰਿਹਾ, ਕਿਸਾਨਾਂ ਨੂੰ ਫਿਰ ਵੀ ਕੁਝ ਨਾ ਕੁਝ ਦਿੱਤਾ ਜਾ ਰਿਹਾ। ਕੀ ਕਹਿਣਾ ਇਸ ਬਾਰੇ?
ਕਿਸਾਨ ਵੀ ਸਾਡੇ ਭਾਈ ਨੇ। ਕਿਸਾਨਾਂ ਦਾ ਇੱਕ ਨਾਅਰਾ ਸੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ ਘੰਟਾ ਦੋ ਘੰਟੇ ਕਿਤੇ ਸੜਕ ਘੇਰ ਲਈਏ ਜੀ, ਸਾਡੇ ਤੇ ਲਾਠੀ ਚਾਰਜ ਕਰਿਆ ਜਾਂਦਾ, ਸਾਡੇ ਡੰਡੇ ਮਾਰੇ ਜਾਂਦੇ ਨੇ। ਆ ਕਿਸਾਨਾਂ ਨੇ ਇੱਕ ਸਾਲ ਵਾਂਗੂ ਹੋ ਗਿਆ ਜੀ ਵੱਡਾ ਬਾਰਡਰ ਘੇਰੇ ਨੂੰ, ਖਨੌਰੀ ਬਾਰਡਰ, ਉਹਨਾਂ ਦੇ ਉੱਥੇ ਜਚੇ ਬੈਠੇ ਨੇ। ਸਾਡਾ ਵੀ ਸੱਤ ਮਹੀਨੇ ਹੋ ਗਏ ਸੰਗਰੂਰ 'ਚ ਧਰਨਾ ਚੱਲਦੇ ਨੂੰ, ਸਾਨੂੰ ਇੱਕ ਵੀ ਮੀਟਿੰਗ ਨਹੀਂ ਦਿੱਤੀ ਜੀ ਭਗਵੰਤ ਮਾਨ ਸਾਹਿਬ ਨੇ। ਮੀਟਿੰਗ ਕਹਿੰਦਾ ਸੀ ਤੁਹਾਨੂੰ ਮੀਟਿੰਗ ਦੇਤੀ, ਮੀਟਿੰਗ ਰੱਦ ਕਰਦਿਆ ਕਰੇ, ਮੀਟਿੰਗ ਦੇਤੀ, ਮੀਟਿੰਗ ਰੱਦ ਕਰਦਿਆ ਕਰੇ। ਵੀ ਅਸੀਂ ਕਿਸਾਨ ਸਾਡੇ ਭਾਈ ਨੇ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ, ਨਾ ਅਸੀਂ ਕੋਈ ਗੜੇਮਾਰੀ ਮੰਗਦੇ ਆ, ਨਾ ਅਸੀਂ ਨਰਮੇ ਦੀ ਮਾਰ ਮੰਗਦੇ ਆ। ਅਸੀਂ ਇੱਕ ਲੇਬਰ ਪੱਲੇਦਾਰ ਆਪਦੀ ਦਿਹਾੜੀ ਮੰਗਦਾ ਵੀ ਸਾਨੂੰ ਦਿਹਾੜੀ ਹੀ ਦੇ ਦਿਓ ਜੀ, ਅਸੀਂ ਦਿਹਾੜੀ ਕਰਕੇ ਕਰ ਲਾਂਗੇ, ਅਸੀਂ ਫ੍ਰੀ ਦਾ ਕੁਝ ਨਹੀਂ ਮੰਗਦੇ ਸਰਕਾਰ।
ਸਾਡੇ ਨਾਲ ਕੁਝ ਹੋਰ ਵੀ ਸਾਥੀ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਛਿੰਦਾ ਸਿੰਘ ਜੀ, ਸਰਦੂਲਗੜ੍ਹ ਜੀ।
ਗੱਲ ਕਰੀਏ ਅੱਜ ਇਹ ਜਿਹੜੇ ਆਏ ਨੇ ਪੱਲੇਦਾਰ, ਕਿੱਥੋਂ ਕਿੱਥੋਂ ਆਏ ਨੇ ਤੇ ਕੀ ਮਾਮਲਾ ਸਾਰਾ, ਛੋਟੇ ਰੋਸ਼ਨ ਦਰਸ਼ਨ ਕੀਤਾ।
ਜਿਹੜਾ ਜੀ ਮਾਨਸਾ ਤੇ ਬਠਿੰਡਾ ਜ਼ਿਲ੍ਹਾ ਜੀ, ਇਹਦੇ ਤੋਂ ਸਾਰੇ ਵਰਕਰ ਆਏ ਨੇ, ਜਿੰਨੇ ਵਰਕਰ ਕੰਮ ਕਰਦੇ ਨੇ। ਬਾਕੀ ਸਾਡੇ ਮੁਕਤਸਰ, ਪਟਿਆਲਾ, ਸੰਗਰੂਰ, ਬਰਨਾਲਾ, ਹੋਰ ਬਾਕੀ ਜ਼ਿਲ੍ਹਿਆਂ ਦੇ ਵਿੱਚੋਂ ਹੀ ਸਾਡੇ ਵਰਕਰ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਨੇ, ਅਜੇ ਪਹੁੰਚ ਰਹੇ ਨੇ ਕਾਫੀ, ਕਿਉਂਕਿ ਕਾਫੀ ਗਿਣਤੀ ਹੈ। ਬਾਰਾਂ ਵਜੇ ਨੇ, ਜਿਹੜੀ ਸਫ਼ਰ ਜ਼ਿਆਦਾ ਹੈ, ਇਸ ਕਰਕੇ ਬਾਰਾਂ ਵਜੇ ਤੱਕ ਸਾਡੇ ਸਾਥੀ ਇੱਥੇ ਆਈ ਜਾਣਗੇ, ਪੂਰਾ ਇਕੱਠ ਹੋਏਗਾ ਜੀ।
ਕਾਰਨ ਕੀ ਹੈ? ਕਾਰਨ ਜੀ
ਕਾਰਨ ਤਾਂ ਜੀ ਇਹਦੇ ਬਹੁਤ ਵੱਡਾ ਕਾਰਨ ਹੈ ਜੀ, ਜਿਹੜੀ ਸਰਕਾਰਾਂ ਬਣਦੀਆਂ ਨੇ ਜੀ, ਇਹ ਮਜ਼ਦੂਰ ਦੀ ਵੋਟ ਨਾਲ ਬਣਦੀ ਹੈ ਜੀ। ਜੋ ਅਕਾਲੀ ਸਰਕਾਰ ਸੀ, ਉਸ ਟਾਈਮ ਅਸੀਂ ਆ ਮੰਡੀਆਂ ਦੇ ਵਿੱਚ ਵੀ ਲਦਾਈ ਕਰਦੇ ਸੀ। ਅਕਾਲੀ ਸਰਕਾਰ ਨੇ ਸਾਡੇ ਤੋਂ ਦੋ ਹਜ਼ਾਰ ਪੰਦਰਾਂ ਵਿੱਚ ਮੰਡੀ ਦੇ ਲਦਾਈ ਖੋਲ੍ਹੀ ਜੀ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਜਿਹੜਾ ਰਾਜਾ ਜੀ, ਉਹਨਾਂ ਨੇ ਸਾਡੇ ਨਾਲ ਸੰਗਰੂਰ ਦੀ ਧਰਤੀ ਤੇ ਨੌ ਨੌ ਦੋ ਹਜ਼ਾਰ ਸੋਲਾਂ ਨੂੰ ਵੱਡਾ ਇਕੱਠ ਕਰਕੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਇਹ ਠੇਕੇਦਾਰੀ ਸਿਸਟਮ ਤੁਹਾਡਾ ਖਤਮ ਕਰਾਂਗੇ। ਪਰ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ, ਉਹਨਾਂ ਨੇ ਜੋ ਰੇਟ ਅਕਾਲੀ ਸਰਕਾਰ ਦੇ ਰਹੀ ਸੀ, ਉਹ ਸਾਡੇ ਰੇਟ ਹੀ ਘਟਾਤੇ ਜੀ। ਉਸ ਤੋਂ ਬਾਅਦ ਸਾਨੂੰ ਇਸ ਸਰਕਾਰ ਤੇ ਵਿਸ਼ਵਾਸ ਸੀ। ਇਸ ਸਰਕਾਰ ਨੇ ਸਾਡਾ ਵਾਅਦਾ ਕੀਤਾ ਸੰਗਰੂਰ ਦੀ ਧਰਤੀ ਤੇ ਵੀ ਤੁਹਾਡਾ ਠੇਕੇਦਾਰ ਸਿਸਟਮ ਖਤਮ ਕਰਾਂਗੇ। ਉਹ ਠੇਕੇਦਾਰ ਸਿਸਟਮ ਜਦੋਂ ਸਰਕਾਰ ਆ ਗਈ ਆਮ ਆਦਮੀ ਪਾਰਟੀ, ਸਾਡਾ ਠੇਕੇਦਾਰ ਸਿਸਟਮ ਤੱਕ ਹੀ ਖਤਮ ਕਰਨਾ ਸੀ। ਅਸੀਂ ਸੱਤ ਮਹੀਨੇ ਹੋ ਗਏ ਧਰਨਾ ਲਾਏ ਨੂੰ, ਇਹ ਸਰਕਾਰ ਨੇ ਸਾਡੇ ਮਜ਼ਦੂਰਾਂ ਪ੍ਰਤੀ ਇੱਕ ਸ਼ਬਦ ਵੀ ਨਹੀਂ ਬੋਲਿਆ ਅਜੇ ਤੱਕ ਜੀ। ਠੇਕੇਦਾਰੀ ਸਿਸਟਮ ਤਾਂ ਸਾਈਡ ਤੇ ਰਹਿ ਗਿਆ। ਮਹਿੰਗਾਈ ਦਿਨੋਂ ਦਿਨ ਵੱਧ ਰਹੀ ਹੈ। ਜਿਹੜੀ ਦੋ ਅਠਾਰਾਂ ਤਰੀਕ ਨੂੰ ਦੋ ਹਜ਼ਾਰ ਚੌਵੀ ਦੀ ਨਵੀਂ ਪਾਲਿਸੀ ਜਿਹੜੀ ਪੰਜਾਬ ਸਰਕਾਰ ਨੇ ਸਾਡੇ ਵਾਸਤੇ ਕੱਢੀ, ਬਹੁਤ ਮਜ਼ਦੂਰ ਮਾਰੂ ਪਾਲਿਸੀ ਹੈ। ਤੇ ਉਹ ਜਿਹੜੇ ਸਾਡੇ ਨੇ ਪੰਜਾਹ ਪਰਸੈਂਟ ਰੇਟ ਲੈ ਰਹੇ ਸੀ, ਉਹ ਰੇਟ ਵੀ ਸਾਡੇ ਘਟਾ ਕੇ ਤੀਹ ਪਰਸੈਂਟ ਕਰਤੇ, ਜਦੋਂ ਕਿ ਕੇਂਦਰ ਵਧਾ ਰਿਹਾ, ਪੰਜਾਬ ਸਰਕਾਰ ਸਾਡੇ ਜਿੰਨੇ ਰੇਟ ਵਧਦੇ ਨੇ ਉਹ ਘਟਾ ਦਿੰਦੇ ਨੇ ਜੀ।
ਕੀ ਲੱਗਦਾ ਅੱਜ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਜਾ ਰਿਹਾ ਕਿ ਅੱਜ ਸਰਕਾਰ ਮੰਨ ਜਾਊਗੀ? ਜੇ ਨਹੀਂ ਮੰਨਦੇ ਫਿਰ ਕੀ
ਫਿਰ ਇਸ ਤੋਂ ਬਾਅਦ ਸਾਡਾ ਵੱਡਾ ਐਕਸ਼ਨ ਹੋਊਗਾ, ਸਾਡੀ ਸੂਬਾ ਕਮੇਟੀ ਦੀ ਮੀਟਿੰਗ ਹੋਏਗੀ, ਉਸ ਤੋਂ ਬਾਅਦ ਵੱਡਾ ਐਕਸ਼ਨ ਕਰਾਂਗੇ ਜੀ।
ਕਿਸ ਤਰ੍ਹਾਂ ਦਾ ਐਕਸ਼ਨ ਹੋ ਸਕਦਾ ਹੈ?
ਐਕਸ਼ਨ ਜੀ ਦੇਖੋ, ਸਾਨੂੰ ਅਸੀਂ ਨਾ ਸੜਕ ਤਾਂ ਨਹੀਂ ਘੇਰ ਦਿੰਦੇ, ਉਹਦੇ ਤੇ ਆਮ ਪਬਲਿਕ ਹੁੰਦੀ ਏ। ਅਸੀਂ ਕਹਿੰਦੇ ਕਿਸੇ ਪਬਲਿਕ ਨੂੰ ਅਸੀਂ ਇਸ ਤਰ੍ਹਾਂ ਨਹੀਂ ਆਉਣ ਦੇਣੀ, ਵਿਘਨ ਨਹੀਂ ਪਾਉਣਾ ਕੋਈ ਕਿਸੇ ਤਰ੍ਹਾਂ ਦਾ।
ਅਸੀਂ ਹੋਰ ਦਫ਼ਤਰ ਘੇਰਾਂਗੇ, ਪਰ ਮਜਬੂਰਨ ਸਾਨੂੰ ਸੜਕਾਂ ਤੇ ਉਤਰਨਾ ਪਿਆ ਤਾਂ ਅਸੀਂ ਬੱਚਿਆਂ ਸਮੇਤ ਉਤਰਾਂਗੇ ਜੀ। ਇਹ ਆਪਦੀਆਂ ਮੰਗਾਂ ਮਨਵਾ ਕੇ ਹਟਾਂਗੇ ਜੀ।
ਸਾਡੇ ਨਾਲ ਹੋਰ ਵੀ ਸਾਥੀ ਨੇ, ਅਸੀਂ ਉਹਨਾਂ ਦੇ ਨਾਲ ਵੀ ਅਸੀਂ ਇਸ ਸੰਬੰਧੀ ਆਪਣਾ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਮਾਨਸਾ ਜ਼ਿਲ੍ਹੇ ਤੋਂ ਆਏ ਹਾਂ ਜੀ।
ਮਾਨਸਾ ਤੋਂ ਆਏ ਹੋ, ਕੀ ਮਾਮਲਾ ਸਾਰਾ? ਅੱਜ ਤੁਸੀਂ ਇੱਥੇ ਆਪਣਾ ਵੱਡੀ ਗਿਣਤੀ ਵਿੱਚ ਆਏ ਹੋ ਪੱਲੇਦਾਰ, ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਵੀ ਕੀਤੇ ਗਏ ਸੀ ਚੋਣਾਂ ਵੇਲੇ, ਉਹਨਾਂ ਨੇ ਆਖਿਆ ਗਿਆ ਸੀ ਵੀ ਵੀ ਜੋ ਵੀ ਅਸੀਂ ਦੇਵਾਂਗੇ ਗਰੀਬਾਂ ਨੂੰ ਵੀ ਦੇਵਾਂਗੇ ਨਾਲ ਨਾਲ, ਲੇਕਿਨ ਗਰੀਬਾਂ ਨੂੰ ਹੁਣ ਤੱਕ ਕੀ ਦਿੱਤਾ ਸਰਕਾਰ?
ਵਾਅਦਾ ਵਾਅਦੇ ਤਾਂ ਬਹੁਤ ਵੱਡੇ ਕਰਤੇ ਜੀ, ਮਜ਼ਦੂਰਾਂ ਤੋਂ ਦੇਣ ਦੀ ਬਜਾਏ ਲੁੱਟ ਰਹੇ ਨੇ, ਕੁੱਟ ਰਹੇ ਨੇ। ਕਿੰਨੇ ਵੀ ਸਾਡੇ ਜੋ ਮਜ਼ਦੂਰ ਭਰਾਤਰੀ ਜਥੇਬੰਦੀਆਂ ਨੇ ਗਈਆਂ, ਅੱਜ ਤੱਕ ਸਾਡੇ ਤੇ ਲਾਠੀ ਚਾਰਜ ਹੀ ਹੋਇਆ। ਮਾਨਸਾ ਦੇ ਵਿੱਚ ਅਸੀਂ ਰੈਲੀ ਕੀਤੀ, ਉਹਦੇ ਵੀ ਆਪਦੇ ਹੱਕ ਮੰਗਣ ਦੀ ਖਾਤਰ ਗਏ ਸੀਗੇ, ਉਹਦੇ ਵੀ ਸਾਡੇ ਤੇ ਲਾਠੀ ਚਾਰਜ ਹੋਇਆ। ਸੰਗਰੂਰ ਦੀ ਧਰਤੀ ਤੇ ਸੱਤ ਮਹੀਨੇ ਧਰਨਾ ਲੱਗੇ ਨੂੰ ਹੋ ਗਏ, ਉੱਥੇ ਵੀ ਸਾਡੇ ਤੇ ਲਾਠੀ ਚਾਰਜ ਹੋਇਆ। ਜੋ ਸਾਨੂੰ ਮਜ਼ਦੂਰਾਂ ਨੂੰ ਕੰਮ ਦੇਣ ਦੀ ਬਜਾਏ ਲੁੱਟ ਰਹੇ ਨੇ, ਨਾਲੇ ਕੁੱਟ ਰਹੇ ਨੇ, ਕਿਉਂਕਿ ਜੋ ਪੱਲੇਦਾਰ ਨੇ, ਪੱਲੇਦਾਰ ਪੂਰਾ ਚੌਵੀ ਚੌਵੀ ਘੰਟੇ ਕੰਮ ਕਰਦੇ ਨੇ ਜੀ। ਬਾਰਿਸ਼ ਆਵੇ, ਉਹ ਮਾਘ ਦਾ ਮਹੀਨਾ ਹੋਵੇ, ਅੜਤਾਲੀ ਅੜਤਾਲੀ ਡਿਗਰੀ ਤਾਪਮਾਨ ਹੁੰਦਾ, ਅਸੀਂ ਫੇਰ ਵੀ ਆਪਦੇ ਬਾਲ ਬੱਚਿਆਂ ਨੂੰ ਛੱਡਦੇ ਬਜਾਏ ਆਪਦੀ ਜਾਨ ਦੀ ਬੇਪਰਵਾਹ ਕਰਦੇ ਹੋਏ ਫੇਰ ਵੀ ਅਸੀਂ ਸਰਕਾਰ ਦਾ ਚੌਵੀ ਘੰਟੇ ਕੰਮ ਕਰਦੇ ਆਂਗੇ। ਇਸ ਕਰਕੇ ਕਰਦੇ ਆਂਗੇ, ਪੂਰੀ ਜ਼ਿੰਮੇਵਾਰੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਇਹ ਕੰਮ ਕਰ ਰਹੇ ਆ, ਤਾਂ ਵੀ ਸਰਕਾਰਾਂ ਸਾਥੋਂ ਕੰਮ ਖੋਹ ਕੇ ਆਪਦੇ ਠੇਕੇਦਾਰਾਂ ਨੂੰ, ਧੜੱਲੇ ਠੇਕੇਦਾਰਾਂ ਨੂੰ ਦੇ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਤਾਂ ਦਿੰਦੇ ਨੇ ਕੰਮ ਵੀ ਉਹਨਾਂ ਤੋਂ ਤਾਂ ਅਸੀਂ ਮੋਟਾ ਫੰਡ ਲੈਣਾ, ਚੋਣਾਂ ਤੇ ਪੈਸੇ ਲਵਾਉਣੇ ਹੁੰਦੇ ਨੇ, ਵੀ ਮਜ਼ਦੂਰ ਸਾਨੂੰ ਕੀ ਦੇਣਗੇ। ਇਸ ਕਰਕੇ ਮਜ਼ਦੂਰਾਂ ਨੂੰ ਤਾਂ ਇਹ ਲੱਤ ਰਹੇ ਨੇ। ਅਸੀਂ ਪੂਰਾ ਮਾਣ ਸੀ ਸਾਨੂੰ ਇਹ ਤੀਜੀ ਪਾਰਟੀ ਤੇ ਵੀ ਬਦਲਾਅ ਲੈ ਕੇ ਆਏ ਨੇ, ਵੀ ਸੋ ਸਾਡਾ ਮਜ਼ਦੂਰਾਂ ਦਾ ਅੱਗੇ ਸ਼ੋਸ਼ਣ ਕਰਿਆ ਗਿਆ, ਵੀ ਇਹ ਪਾਰਟੀ ਤੇ ਸਾਨੂੰ ਪੂਰਾ ਮਾਣ ਸੀਗਾ ਵੀ ਸਾਡਾ ਮਜ਼ਦੂਰਾਂ ਦਾ ਹੱਲ ਕੀਤਾ ਜਾਊਗਾ। ਜੋ ਸਾਡੇ ਨਾਲ ਮਜ਼ਦੂਰਾਂ ਨਾਲ ਵਾਅਦੇ ਕੀਤੇ ਸੀ ਇਹਨਾਂ ਨੇ ਵੋਟਾਂ ਤੋਂ ਪਹਿਲਾਂ, ਉਹ ਇੱਕ ਵੀ ਵਾਅਦੇ ਤੇ ਪੂਰ ਨਹੀਂ ਉਤਰੇ ਜੀ। ਜੋ ਹੋਇਆ ਸਾਡੇ ਨਾਲ ਸ਼ੋਸ਼ਣ ਹੀ ਹੋਇਆ। ਕਚਹਿਰੀਆਂ ਦੇ ਵਿੱਚ ਮਾਨਸਾ ਸੀ ਡੀਸੀ ਨੂੰ ਆਪਦਾ ਮੰਗ ਪੱਤਰ ਦੇਣ ਗਏ ਗਏ ਸੀ ਵੀ ਸਾਡੇ ਜੋ ਪਹਿਲਾਂ ਤਰ੍ਹਾਂ ਦੀ ਕਲਸਟਰ ਇੱਕ ਕਰਿਆ ਜਾਂਦਾ ਜੀ, ਕਾਟਰੇਜ ਦੇ ਟੈਂਡਰ ਵੱਖਰੇ ਤੇ ਲੇਬਰ ਦੇ ਟੈਂਡਰ ਵੱਖਰੇ ਵੀ ਸਾਡੇ ਕੀਤੇ ਜਾਣ। ਉਹ ਸਾਨੂੰ ਸਾਡਾ ਮੰਗ ਪੱਤਰ ਫੜਨ ਦੀ ਬਜਾਏ ਸਾਨੂੰ ਉਲਟਾ ਬੋਲ ਰਹੇ ਨੇ, ਕਹਿ ਰਹੇ ਨੇ ਵੀ ਮੰਨ ਕੇ ਤੁਸੀਂ ਤਾਂ ਡਰਾਉਂਦੇ ਹੋ ਸਰਕਾਰ ਨੂੰ, ਡਰਾਉਂਦੇ ਹੋ ਤਾਂ ਮੁਲਾਜ਼ਮਾਂ ਨੂੰ। ਅਸੀਂ ਡਰਾ ਨਹੀਂ ਜੀ, ਅਸੀਂ ਬੇਨਤੀ ਕਰ ਰਹੇ ਹਾਂ, ਜੇ ਕਿ ਨਾ ਅਸੀਂ ਭੁੱਖੇ ਤਾਂ ਉਹ ਵੀ ਮਰੀ ਜਾਂਦੇ ਹਾਂ, ਮਰੀ ਤਾਂ ਅਸੀਂ ਭੁੱਖ ਦੀ ਹੜਤਾਲ ਵੀ ਜਾਂਦੇ ਹੈਗੇ, ਵੀ ਜੋ ਸਾਨੂੰ ਫਿਰ ਜੋ ਸਾਨੂੰ ਕੁਰਬਾਨੀ ਕਰਨੀ ਪੈਗੀ ਅਸੀਂ ਕੁਰਬਾਨੀ ਵੀ ਉਤਰਾਂਗੇ। ਜਿਹੜਾ ਆਪਦਾ ਕੰਮ ਹੈ, ਅਸੀਂ ਪੰਜਾਹ ਬੱਬ ਦੇ ਨਾਲ ਲੈਤਾ ਰੇਟ ਦਿੱਤੇ ਜਾਣ ਸਾਨੂੰ, ਜੋ ਸਾਡਾ ਕਾਰਟਰੇਜ ਦਾ ਟੈਂਡਰ ਹੈ ਉਹ ਵੱਖਰਾ ਕੀਤਾ ਜਾਵੇ ਤੇ ਲੇਬਰ ਦਾ ਟੈਂਡਰ ਵੱਖਰਾ ਕੀਤਾ ਜਾਵੇ।
ਕੀ ਲੱਗਦਾ ਵੀ ਅੱਜ ਦੇ ਰੋਸ ਤੋਂ ਬਾਅਦ ਸਰਕਾਰ ਮੰਨ ਜੂਗੀ?
ਐਡੀ ਸਾਨੂੰ ਸਰਕਾਰ ਤੇ ਪੂਰਨ ਆਸ ਨਹੀਂ ਹੈਗੀ ਜੀ ਵੀ ਸਾਡਾ ਸਰਕਾਰ ਐਡੀ ਜਲਦੀ ਕੰਮ ਕਰ ਦੂਗੀ। ਅਸੀਂ ਫੇਰ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਮਜ਼ਦੂਰਾਂ ਨੂੰ ਮੰਨ ਕੇ ਕੋਈ ਵੀ ਸਰਕਾਰ ਨੇ ਧੋਖੇ ਕਰਦੀ ਰਹੀ ਪਿੱਛੇ, ਤੁਸੀਂ ਵੀ ਸਾਡੇ ਨਾਲ ਧੋਖਾ ਨਾ ਕਰੋ। ਹੁਣ ਤਾਂ ਅਸੀਂ ਬੇਨਤੀ ਕਰਦੇ ਹਾਂ, ਤਾਂ ਐਦੂ ਗਾਹਾਂ ਅਸੀਂ ਚੇਤਾਵਨੀ ਵੀ ਦੇਵਾਂਗੇ ਸਰਕਾਰ ਨੂੰ, ਜੇ ਸਾਡਾ ਨਾ ਕੰਮ ਕੀਤਾ, ਅਸੀਂ ਜੋ ਜਿੱਥੋਂ ਤੱਕ ਸਾਡਾ ਸੰਘਰਸ਼ ਕਮੇਟੀ ਜੋ ਸਾਨੂੰ ਅੱਗੇ ਫੈਸਲਾ ਲਿਖ ਕੇ ਦੇਊਗੀ, ਉਸ ਫੈਸਲੇ ਤੇ ਅਸੀਂ ਪੂਰ ਉਤਰਾਂਗੇ।
ਸਾਡੇ ਨਾਲ ਹੋਰ ਵੀ ਸਾਥੀ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਗੁਰਪ੍ਰੀਤ।
ਗੱਲ ਕਰੀਏ, ਅੱਜ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਰਕਾਰ ਨੇ ਤੁਹਾਡੇ ਨਾਲ ਵੱਡੇ ਵੱਡੇ ਵਾਅਦੇ ਵੀ ਕੀਤੇ ਸੀ, ਲੇਕਿਨ ਵਾਅਦੇ ਨਹੀਂ ਨਹੀਂ ਨਿਭਾਏ ਗਏ। ਠੇਕੇਦਾਰੀ ਸਿਸਟਮ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਪਿਛਲੇ ਦਿਨ ਇੱਕ ਰੋਸ ਮਾਰਚ ਕੀਤਾ ਗਿਆ ਸੀਗਾ, ਲੇਕਿਨ ਉਹ ਵੀ ਨਹੀਂ ਪੂਰਾ ਹੋਇਆ। ਤੇ ਅੱਜ ਫਿਰ ਤੁਹਾਨੂੰ ਲੱਗਦਾ ਵੀ ਸਰਕਾਰ ਕਿਤੇ ਨਾ ਕਿਤੇ ਮੰਨ ਤੁਹਾਡੇ ਇਸ ਰੋਸ ਮਾਰਚ ਦੇ ਨਾਲ?
ਸਰ ਦੇਖੋ, ਸਾਡਾ ਕੰਮ ਆ ਸੰਘਰਸ਼ ਕਰਨਾ, ਮੰਨਣਾ ਮਨਾਉਣਾ ਸਰਕਾਰ ਦੀ ਮਰਜ਼ੀ ਆ। ਅਸੀਂ ਜਿੰਨਾਂ ਤੱਕ ਮਜ਼ਦੂਰ ਦੇ ਵਿੱਚ ਜਾਨ ਇਹ ਸੰਘਰਸ਼ ਕਰਦਾ ਰਹੂਗਾ ਤੇ ਸੰਘਰਸ਼ ਅਸੀਂ ਕਰਦੇ ਰਹਾਂਗੇ। ਜੋ ਅੱਜ ਅਸੀਂ ਸਰਕਾਰ ਦੀ ਚੌਵੀ ਪੱਚੀ ਦੀ ਨਵੀਂ ਪਾਲਿਸੀ ਬਣਾਈ ਆ, ਉਹਦੇ ਵਿਰੁੱਧ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਸਾਡੇ ਟੈਂਡਰ ਕਾਂਟੇ ਤੇ ਲੇਬਰ ਦੇ ਵੱਖਰੋ ਵੱਖਰੀ ਕਰਤੇ ਨੇ, ਜੋ ਕਿ ਉਹਨਾਂ ਨੇ ਛੋਟੇ ਛੋਟੇ ਕਲਸਟਰ ਬਣਾਤੇ ਨੇ ਸਾਡੇ ਟੈਂਡਰਾਂ ਦੇ ਵੀ। ਅੱਗੇ ਅਸੀਂ ਇੱਕ ਟੈਂਡਰ ਪਾਉਂਦੇ ਸੀ, ਜਥੇਬੰਦੀ ਦੇ ਨਾਲ ਟੈਂਡਰ ਪਾ ਕੇ ਅਸੀਂ ਆਪਦਾ ਵਧੀਆ ਸ- ਗੁਜ਼ਾਰਾ ਚਲਾਉਂਦੇ ਸੀ, ਉਹ ਵੀ ਪੰਜਾਹ ਬੱਬ ਦੇ ਪਾਉਂਦੇ ਸੀ। ਇਹ ਮਾੜੀ ਸਰਕਾਰ ਨੇ ਕੀ ਕੀਤਾ, ਉਹ ਇੱਕ ਟੈਂਡਰ ਨੂੰ ਅੱਜ ਤਿੰਨ ਪ੍ਰਕਾਰ ਤੇ ਵੰਡਤਾ ਵੀ ਉਹਦੇ ਤਿੰਨ ਤਿੰਨ, ਕਿਸੇ ਦੇ ਚਾਰ ਚਾਰ ਕਲਸਟਰ ਬਣਾਤੇ ਵੀ ਆਓ ਅੱਡੋ ਅੱਡੀ ਟੈਂਡਰ ਠੇਕੇਦਾਰ ਪਾਉਣਗੇ ਤੇ ਆਪਦਾ ਲੇਬਰ ਦਾ ਸ਼ੋਸ਼ਣ ਕਰਨਗੇ। ਸਾਡੀ ਸਰਕਾਰ ਨੂੰ ਇਹੀ ਬੇਨਤੀ ਆ, ਜਿੰਨੇ ਤੱਕ ਤੁਸੀਂ ਇਹ ਸਾਡੇ ਜਿਹੜੇ ਕਲਸਟਰ ਬਣਾਏ ਆ ਇੱਕ ਨਾ ਕੀਤਾ ਤੇ ਪੰਜਾਹ ਬੱਬ ਜਿਹੜਾ ਤੀਹ ਬੱਬ ਕੱਟ ਕੇ ਤੁਸੀਂ ਕੀਤਾ, ਪੰਜਾਹ ਬੱਬ ਪੂਰਾ ਨਾ ਕੀਤਾ, ਉਹਨਾਂ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ। ਜੇ ਸਾਨੂੰ ਲੋ- ਜਿਵੇਂ ਸਾਡੀ ਸੰਘਰਸ਼ ਕਮੇਟੀ ਦਾ ਗਾਂਹ ਤੋਂ ਹੁਕਮ ਹੋਊਗਾ, ਉਹਦੀ ਅਸੀਂ ਪਾਲਣਾ ਕਰਾਂਗੇ।
ਜੇ ਨਹੀਂ ਮੰਨਦੀ ਸਰਕਾਰ ਅੱਜ ਦੇ ਰੋਸ ਤੋਂ ਬਾਅਦ, ਤਾਂ ਫਿਰ ਅਗਲਾ ਸੰਘਰਸ਼ ਕੀ ਰਹੇਗਾ?
ਅਗਲਾ ਸੰਘਰਸ਼ ਸਾਡਾ ਜੀ, ਅੱਜ ਤਾਂ ਅਸੀਂ ਕੁਛ ਕੇ ਮ- ਬਾਹਰੋਂ ਬੰਦੇ ਮੰਗ- ਮੰਗਾਏ ਹੈਗੇ। ਇਹ ਤੋਂ ਬਾਅਦ ਸਾਡਾ ਬਹੁਤ ਹੀ ਵੱਡਾ ਐਕਸ਼ਨ ਹੋਊਗਾ। ਸ- ਸਾਨੂੰ ਪਰਿਵਾਰ ਸਮੇਤ ਜੇ ਰੋਡ ਜਾਮ ਕਰਨੇ ਪਏ ਤਾਂ ਅਸੀਂ ਉਹ ਵੀ ਕਰਾਂਗੇ। ਬਾਕੀ ਫਿਰ ਜੋ ਸਾਡੀ ਸੰਘਰਸ਼ ਕਮ- ਮੰਨ ਲਓ ਪੰਜਾਬ ਦੀ ਸਟੇਟ ਬਾਡੀ ਬਣੀ ਹੈਗੀ, ਉਹ ਸਾਨੂੰ ਜੋ ਵੀ ਫੈਸਲਾ ਦੇਊਗੀ, ਅਸੀਂ ਉਹ ਇਨ ਬਿਨ ਲਾਗੂ ਕਰਾਂਗੇ ਜੀ।
ਬਿਲਕੁਲ ਜੀ, ਇਹ ਤੁਸੀਂ ਸੁਣਿਆ ਸਾਰੀਆਂ ਗੱਲਾਂ। ਇਹਨਾਂ ਦਾ ਕਹਿਣਾ ਹੈ ਕਿ ਅਗਰ ਸਰਕਾਰ ਨੇ ਸਾਡੀਆਂ ਗੱਲਾਂ ਤੇ ਗੌਰ ਨਾ ਕੀਤਾ ਤਾਂ ਹੋ ਸਕਦਾ ਕਿ ਇਹਨਾਂ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਕੋਈ ਵੱਡਾ ਸੰਘਰਸ਼ ਉਲੀਕਣਾ ਪਵੇ। Khabar Punjab Di ਲਈ ਬਠਿੰਡਾ ਤੋਂ ਜਸਕਰਨ ਮੀਤ ਦੀ ਰਿਪੋਰਟ।